ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, welcome ਆ ਤੁਹਾਡਾ ਨੂਰ ਮਾਨ ਵਲੌਗ ਦੇ ਵਿੱਚ। ਹੋਰ ਦੱਸੋ ਜੀ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਹਾਂਜੀ, ਅਸੀਂ ਵੀ ਠੀਕ ਠਾਕ ਹਾਂ ਜੀ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ। ਤੇ ਆਪਾਂ ਕਰਦੇ ਹਾਂ ਜੀ ਅੱਜ ਦਾ ਆਪਣਾ ਵਲੌਗ ਸਟਾਰਟ। ਅੱਜ ਦਿਨ ਹੈਗਾ ਜੀ ਸ਼ੁੱਕਰਵਾਰ ਦਾ, ਟਾਈਮ ਜਿਹੜਾ ਨੌ ਵੱਜ ਗਏ ਨੇ। ਤੇ ਆਪਾਂ ਬੇਟੇ ਨੂੰ ਸਕੂਲ ਭੇਜਣ ਤੋਂ ਬਾਅਦ, ਉਸ ਤੋਂ ਬਾਅਦ ਮੈਂ ਲੱਗੀ ਸੀ ਜੀ ਸਾਫ਼ ਸਫਾਈਆਂ ਕਰਨ। ਸਭ ਤੋਂ ਪਹਿਲਾਂ ਆਪਾਂ ਲਗਾਉਂਦੇ ਹਾਂ ਜੀ ਅੰਦਰ ਝਾੜੂ, ਤੇ ਆਪਾਂ ਬੈੱਡ ਸ਼ੀਟ ਵਗੈਰਾ ਝਾੜ ਕੇ ਵਿਛਾ ਦਿੱਤੀਆਂ। ਤੇ ਆਪਾਂ ਫਟਾਫਟ ਹੁਣ ਲਗਾਉਂਦੇ ਹਾਂ ਜੀ ਝਾੜੂ। ਤੇ ਉਸ ਤੋਂ ਪਹਿਲਾਂ ਪਲੀਜ਼ ਤੁਹਾਨੂੰ ਰਿਕੁਐਸਟ ਆ, ਜਿਹੜੇ ਵੀ ਮੇਰੇ ਭੈਣ ਭਰਾ ਚੈਨਲ ਤੇ ਪਹਿਲੀ ਵਾਰ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜੇਕਰ ਤੁਹਾਨੂੰ ਵਲੌਗ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਹਾਂਜੀ, ਉਸ ਰੂਮ ਦੇ ਵਿੱਚ ਝਾੜੂ ਲਗਾਉਣ ਤੋਂ ਬਾਅਦ ਹੁਣ ਮੈਂ ਆ ਗਈ ਜੀ ਇਸ ਰੂਮ ਦੇ ਵਿੱਚ। ਤੇ ਲਓ ਜੀ, ਆਪਾਂ ਇੱਥੋਂ ਵੀ ਝਾੜ ਪੂੰਝ ਕਰਦੇ ਹਾਂ, ਕਿਉਂਕਿ ਥੋੜ੍ਹਾ ਬਹੁਤਾ ਜਿਹੜਾ ਮਿੱਟੀ ਘੱਟਾ ਏ ਉਹ ਬਾਹਰੋਂ ਵਿਹੜਾ ਕੱਚਾ ਹੋਣ ਕਰਕੇ ਤੇ ਆ ਹੀ ਜਾਂਦਾ ਏ, ਹੈ ਨਾ। ਤੇ ਡੇਲੀ ਦੀ ਡੇਲੀ ਹੋ ਗਿਆ ਜੀ ਇਹ ਤਾਂ ਸਾਫ਼ ਸਫਾਈਆਂ ਦਾ ਕੰਮ ਆਪਣਾ, ਕਿਉਂਕਿ ਇੰਨੀ ਕੁ ਸਫਾਈ ਤਾਂ ਡੇਲੀ ਹੁੰਦੀ ਹੋਈ ਆ ਵੀ ਝਾੜ ਪੂੰਝ ਕਰਦੇ ਰਹੀਏ ਤਾਂ ਫਿਰ ਸਾਫ਼ ਲੱਗਦਾ ਸਾਰਾ ਘਰ ਤੇ ਨਾਲੇ ਆਪਣੇ ਆਪ ਨੂੰ ਵੀ ਵਧੀਆ ਚੰਗਾ ਲੱਗਦਾ। ਤੇ ਲਓ ਜੀ, ਆਪਾਂ ਚੰਗੀ ਤਰ੍ਹਾਂ ਸਾਰੇ ਜਿਹੜੇ ਸੋਫੇ ਸੀਗੇ ਉਹ ਝਾੜ ਦਿੱਤੇ, ਟੇਬਲ ਦਾ ਜਿਹੜਾ ਕਵਰ ਸੀਗਾ ਉਹਦੇ ਉੱਪਰ ਵੀ, ਹੈ ਨਾ, ਉਹਦੇ ਉੱਤੋਂ ਵੀ ਝਾੜ ਦਿੱਤਾ। ਤੇ ਸੋਫੇ ਮੈਂ ਕਰ ਦਿੱਤੇ ਜੀ ਸਾਹਮਣੇ ਵਾਲੀ ਸਾਈਡ, ਤੇ ਇਸ ਤਰ੍ਹਾਂ ਥੋੜ੍ਹੀ ਜਿਹੀ ਜਗ੍ਹਾ ਇੱਧਰੋਂ ਖੁੱਲ੍ਹ ਗਈ ਤੇ ਨਾਲੇ ਜਿਵੇਂ ਝਾੜੂ ਲਗਾਉਣਾ ਜਾਂ ਪੋਚਾ ਲਗਾਉਣਾ ਵੀ ਥੋੜ੍ਹਾ ਜਿਹਾ ਸੌਖਾ ਲੱਗਦਾ। ਤੇ ਲਓ ਜੀ, ਆਪਾਂ ਫਟਾਫਟ ਝਾੜੂ ਲਗਾ ਲਈਏ ਤੇ ਉਸ ਤੋਂ ਬਾਅਦ ਫਿਰ ਆਪਾਂ ਚੱਲਦੇ ਹਾਂ ਜੀ ਬਾਹਰ ਵਿਹੜੇ 'ਚ, ਤੇ ਫਿਰ ਆਪਾਂ ਸੁੰਬਰਦੇ ਹਾਂ ਵਿਹੜਾ। ਤੇ ਲਓ ਜੀ, ਆਪਾਂ ਅੰਦਰ ਝਾੜੂ ਲਗਾ ਕੇ ਸਾਰੇ ਆਪਣੇ ਰੂਮ ਜਿਹੜੇ ਕਰ ਲਏ ਸਾਫ਼। ਤੇ ਉਸ ਤੋਂ ਬਾਅਦ ਲਓ ਜੀ, ਆਪਾਂ ਹੁਣ ਲੱਗ ਗਏ ਹਾਂ ਵਿਹੜਾ ਸੁੰਬਰਨ। ਤੇ ਹੁਣ ਆਪਾਂ ਫਟਾਫਟ ਸਾਰਾ ਵਿਹੜਾ ਵੀ ਸਾਫ਼ ਕਰਦੇ ਹਾਂ। ਤੇ ਵਿਹੜੇ ਦੇ ਵਿੱਚ ਅੱਜ ਜਿਵੇਂ ਆਹ ਗੰਢਿਆਂ ਦੇ ਛਿਲਕ ਵਗੈਰਾ ਤੁਹਾਨੂੰ ਦਿਸ ਰਹੇ ਹੋਣੇ ਵੀ ਇੰਨਾ ਜ਼ਿਆਦਾ ਕੂੜਾ ਹੋਇਆ ਪਿਆ, ਕਿਉਂਕਿ ਜਿਵੇਂ ਕੱਲ੍ਹ ਗੰਢੇ ਲਏ ਸੀਗੇ ਨਾ, ਤੇ ਮੈਂ ਸਵੇਰੋਂ ਪਹਿਲਾਂ ਉਹ ਟੋਕਰੀ ਦੇ ਵਿੱਚ ਪਾਏ ਸਾਫ਼ ਕਰਕੇ, ਤੇ ਕਿਉਂਕਿ ਇਕੱਠੇ ਲੈ ਲੈਂਦੇ ਹੁੰਦੇ ਆ, ਤੇ ਫਿਰ ਉਹ ਨਾ ਸਾਫ਼ ਕਰਕੇ ਮੈਂ ਟੋਕਰੀ ਦੇ ਵਿੱਚ ਜਦੋਂ ਪਾਏ ਤੇ ਫਿਰ ਜਿਹੜੇ ਵੀ ਛਿਲਕ ਵਗੈਰਾ ਸੀ ਤੇ ਮੈਂ ਉਹ ਇਸ ਤਰ੍ਹਾਂ ਹੀ ਚੌਂਤਰੇ 'ਚ ਛੱਡ ਤੇ। ਮੈਂ ਕਿਹਾ ਵੀ ਚਲੋ ਜਦੋਂ ਵਿਹੜਾ ਸੁੰਬਰੂੰਗੀ ਜਦ ਹੀ ਚੱਕ ਲੂੰਗੀ, ਤੇ ਤਾਂ ਕਰਕੇ ਥੋੜ੍ਹਾ ਜਿਹਾ ਕੂੜਾ ਜ਼ਿਆਦਾ ਲੱਗਦਾ। ਤੇ ਲਓ ਜੀ, ਆਪਾਂ ਫਟਾਫਟ ਸਾਰਾ ਵਿਹੜਾ ਸੁੰਬਰ ਲਈਏ ਪਹਿਲਾਂ। ਤੇ ਲਓ ਜੀ, ਵਿਹੜਾ ਸੁੰਬਰਦੀ ਤੋਂ ਕਿੰਨਾ ਮਿੱਟੀ ਘੱਟਾ ਜਿਹੜਾ ਉੱਡ ਰਿਹਾ, ਕਿਉਂਕਿ ਚੱਲ ਰਹੀ ਹੈ ਹਵਾ, ਤੇ ਹਵਾ ਚੱਲਦੀ ਆ ਨਾ ਜਦੋਂ, ਤੇ ਉਸ ਟਾਈਮ ਤੇ ਫਿਰ ਮਿੱਟੀ ਘੱਟਾ ਜਿਹਾ ਥੋੜ੍ਹਾ ਜਿਹਾ ਜ਼ਿਆਦਾ ਉੱਡਦਾ ਹੈ। ਤੇ ਬਾਕੀ ਇਸ ਤਰ੍ਹਾਂ ਹੁੰਦਾ ਵੀ ਕੂੜਾ ਵੀ ਨਾ ਪਿੱਛੇ ਨੂੰ ਚਲਿਆ ਜਾਂਦਾ, ਸੁੰਬਰਨਾ ਬਹੁਤ ਮੁਸ਼ਕਲ ਹੋ ਜਾਂਦਾ।
ਤੇ ਲਓ ਜੀ, ਇੱਥੇ ਆਪਾਂ ਵਿਹੜਾ ਸਾਰਾ ਸੁੰਬਰ ਕੇ ਕਰ ਲਿਆ ਸਾਫ਼। ਤੇ ਮੈਂ ਜਦੋਂ ਵਿਹੜਾ ਸੁੰਬਰਨ ਲੱਗੀ ਸੀ, ਉਸ ਟਾਈਮ 'ਤੇ ਮੈਂ ਮਸ਼ੀਨ ਦੇ ਵਿੱਚ ਕੱਪੜੇ ਜਿਹੜੇ ਪਾਤੇ ਸੀਗੇ, ਅਤੇ ਜਿਹੜੇ ਕੱਪੜੇ ਪਾਏ ਸੀ ਮਸ਼ੀਨ ਦੇ ਵਿੱਚ ਉਹ ਕੱਪੜੇ ਮੇਰੇ ਧੁੱਪ ਗਏ ਸੀਗੇ, ਅਤੇ ਉਹ ਕੱਪੜੇ ਫਿਰ ਮੈਂ ਕੱਢ ਲਏ ਮਸ਼ੀਨ ਦੇ ਵਿੱਚੋਂ, ਅਤੇ ਦੂਸਰੇ ਰਹਿੰਦੇ ਜਿਹੜੇ ਹੋਰ ਕੱਪੜੇ ਸੀ ਉਹ ਕੱਪੜੇ ਜਿਹੜੇ ਮੈਂ ਮਸ਼ੀਨ ਦੇ ਵਿੱਚ ਪਾ ਦਿੱਤੇ ਨੇ, ਕਿਉਂਕਿ ਕੱਪੜੇ ਮੇਰੇ ਦੋ ਦਿਨਾਂ ਦੇ ਹੋਏ ਪਏ ਨੇ। ਕੱਲ੍ਹ ਵੀ ਮੇਰੇ ਤੋਂ ਕੱਪੜੇ ਨਹੀਂ ਧੁੱਪੇ ਸੀਗੇ, ਕੱਲ੍ਹ ਮੈਂ ਧੋਏ ਨਹੀਂ ਕੱਪੜੇ, ਅਤੇ ਤਾਂ ਕਰਕੇ ਜ਼ਿਆਦਾ ਹੋਏ ਪਏ ਸੀਗੇ। ਅਤੇ ਇੱਧਰ ਮੇਰੇ ਭਾਂਡੇ ਜਿਹੜੇ ਇਕੱਠੇ ਕੀਤੇ ਪਏ ਸੀਗੇ, ਅਤੇ ਹੁਣ ਮੇਰੇ ਜਦ ਤੱਕ ਦੂਸਰੇ ਕੱਪੜੇ ਧੁੱਪ ਰਹੇ ਨੇ ਅਤੇ ਮੈਂ ਕਿਹਾ ਵੀ ਚਲੋ ਮੈਂ ਭਾਂਡੇ ਸਾਫ਼ ਕਰ ਲਾਂ। ਅਤੇ ਲਓ ਜੀ, ਆਪਾਂ ਸਭ ਤੋਂ ਪਹਿਲਾਂ ਸਾਰੇ ਭਾਂਡੇ ਅਤੇ ਦੁੱਧ ਵਾਲੀਆਂ ਬਾਲਟੀਆਂ, ਕੈਨੀਆਂ ਹੈ ਨਾ, ਸਾਰੇ ਭਾਂਡੇ ਜਿਹੜੇ ਸਾਫ਼ ਕਰਦੇ ਆ। ਅਤੇ ਇਸ ਟਾਈਮ 'ਤੇ ਸਵੇਰ ਦੇ ਟਾਈਮ 'ਤੇ ਜਿਹੜੇ ਭਾਂਡੇ ਆ ਉਹ ਥੋੜ੍ਹੇ ਜਿਹੇ ਜ਼ਿਆਦਾ ਹੋ ਜਾਂਦੇ ਨੇ, ਕਿਉਂਕਿ ਨਾਲ ਦੁੱਧ ਬਾਦ ਵਾਲੇ ਭਾਂਡੇ ਹੋ ਜਾਂਦੇ ਨੇ, ਇਸ ਕਰਕੇ। ਅਤੇ ਲਓ ਜੀ, ਆਪਾਂ ਫਟਾਫਟ ਪਹਿਲਾਂ ਸਾਰੇ ਭਾਂਡੇ ਸਾਫ਼ ਕਰ ਲਈਏ, ਜਦ ਤੱਕ ਮੇਰੇ ਜਿਹੜੇ ਕੱਪੜੇ ਉਹ ਵੀ ਮਸ਼ੀਨ ਦੇ ਵਿੱਚ ਧੁੱਪ ਜਾਣਗੇ, ਅਤੇ ਫਿਰ ਜਿਹੜੇ ਹੱਥੀਂ ਧੋਣ ਵਾਲੇ ਕੱਪੜੇ ਉਹ ਰਹਿ ਜਾਣਗੇ। ਅਤੇ ਲਓ ਜੀ, ਪਹਿਲਾਂ ਆਪਾਂ ਭਾਂਡੇ ਰੱਖ ਲਈਏ ਸਾਫ਼ ਕਰਕੇ, ਫਿਰ ਆਪਾਂ ਕੱਪੜੇ ਧੋਣੇ ਆ। ਤੇ ਲਓ ਜੀ, ਇੱਥੇ ਆਪਾਂ ਸਾਰੇ ਭਾਂਡੇ ਜਿਹੜੇ ਆ ਮਾਂਜ ਲਏ ਸੀਗੇ, ਅਤੇ ਹੁਣ ਆਪਾਂ ਫਟਾਫਟ ਭਾਂਡੇ ਧੋ ਕੇ ਅਤੇ ਬਾਹਰ ਰੱਖ ਦਿੰਦੇ ਹਾਂ ਜੀ ਧੁੱਪ ਦੇ ਵਿੱਚ, ਭਾਂਡੇ ਜਿਹੜੇ ਉਹ ਵਧੀਆ ਸੁੱਕ ਜਾਣਗੇ। ਤੇ ਲਓ ਜੀ, ਭਾਂਡੇ ਧੋ ਕੇ ਰੱਖ ਦਿੱਤੇ ਸੀਗੇ, ਅਤੇ ਉਸ ਤੋਂ ਬਾਅਦ ਮੈਂ ਧੋਣੇ ਸੀਗੇ ਕੱਪੜੇ। ਅਤੇ ਸਭ ਤੋਂ ਪਹਿਲਾਂ ਜਿਹੜੇ ਮੇਰੇ ਸੀਗੇ ਜੀ ਪੋਣੇ ਸੀਗੇ ਜਿਵੇਂ ਹੈ ਨਾ, ਅਤੇ ਇਹ ਮੈਂ ਮੇਰੇ ਪੋਣੇ ਧੋਣ ਦਾ ਤਰੀਕਾ ਇਹੀ ਹੈ ਕਿ ਮੈਂ ਜਿਵੇਂ ਪਾਣੀ ਰੱਖ ਦਿੱਤਾ ਸੀਗਾ ਮੈਂ ਗੈਸ ਦੇ ਉੱਪਰ, ਅਤੇ ਉਹਦੇ ਵਿੱਚ ਮੈਂ ਥੋੜ੍ਹਾ ਜਿਹਾ ਨਮਕ ਪਾਇਆ ਸੀ ਅਤੇ ਥੋੜ੍ਹੀ ਜਿਹੀ ਪਾਈ ਸੀ ਸਰਫ। ਅਤੇ ਹੁਣ ਆਪਾਂ ਜਿਹੜੇ ਪੋਣੇ ਸੀਗੇ ਸਾਰੇ ਵਿੱਚ ਉਹਦੇ ਡੁਬੋ ਦਿੱਤੇ ਨੇ, ਜਾਣੀ ਕਿ ਭਿਉਂ ਦਿੱਤੇ ਨੇ। ਅਤੇ ਜਦੋਂ ਪਾਣੀ ਰਿੱਝਣ ਲੱਗ ਗਿਆ ਤਾਂ ਮੈਂ ਗੈਸ ਕਰ ਦੂੰਗੀ ਬੰਦ, ਅਤੇ ਇਹਨਾਂ ਨੂੰ ਕੁਛ ਟਾਈਮ ਲਈ ਇੱਥੇ ਭਿੱਜੇ ਰਹਿਣ ਦੂੰਗੀ। ਉਸ ਤੋਂ ਬਾਅਦ ਇਹਨਾਂ ਨੂੰ ਚੰਗੀ ਤਰ੍ਹਾਂ ਮਲ ਕੇ ਅਤੇ ਆਪਾਂ ਧੋ ਦਾਂਗੇ, ਤਾਂ ਕਿ ਇਸ ਤਰੀਕੇ ਦੇ ਨਾਲ ਜਿਹੜੀ ਇਹਦੇ ਵਿੱਚ ਚਿਕਨਾਹਟ ਜਾਣੀ ਕਿ ਚਿਕਨਾਈ ਨਹੀਂ ਰਹਿੰਦੀ ਗੀ ਹੈ ਨਾ, ਅਤੇ ਪੋਣੇ ਵੀ ਵਧੀਆ ਸੋਹਣੇ ਨਿੱਖਰਦੇ ਨੇ, ਜਾਣੀ ਕਿ ਵਿੱਚੋਂ ਸਮੈਲ ਜਿਹੀ ਵੀ ਨਹੀਂ ਹੁੰਦੀ ਪੋਣਿਆਂ ਦੇ ਵਿੱਚ। ਅਤੇ ਲਓ ਜੀ, ਆਪਾਂ ਪੋਣੇ ਜਿਹੜੇ ਜਾਣੀ ਕਿ ਉਹ ਚੱਕ ਲਏ ਸੀਗੇ ਬਾਹਰ, ਮੈਂ ਇੱਥੇ ਧੋ ਲੂੰਗੀ। ਅਤੇ ਹੁਣ ਆਪਾਂ ਭਾਂਡੇ ਧੋ ਕੇ ਹਟੇ ਸੀ, ਇੱਥੋਂ ਪਹਿਲਾਂ ਥੜਾ ਵਗੈਰਾ ਸਾਫ਼ ਕਰ ਲਿਆ ਆਪਾਂ ਸਾਰਾ, ਅਤੇ ਜਿਹੜੇ ਮਸ਼ੀਨ ਦੇ ਵਿੱਚ ਕੱਪੜੇ ਪਾਏ ਸੀ ਉਹ ਵੀ ਆਪਾਂ ਕੱਢ ਲਏ ਨੇ। ਅਤੇ ਹੁਣ ਆਪਾਂ ਫਟਾਫਟ ਜਿਹੜਾ ਕੱਪੜਿਆਂ ਦਾ ਪਾਣੀ ਕੱਢਦੀ ਹਾਂ ਮੈਂ, ਜਾਣੀ ਕਿ ਜਿਹੜੇ ਕੱਪੜੇ ਮੈਨੂੰ ਪਤਾ ਕਿ ਮਸ਼ੀਨ ਦੇ ਵਿੱਚ ਸਾਫ਼ ਹੋ ਗਏ ਨੇ ਵਧੀਆ, ਉਹਨਾਂ ਦਾ ਆਪਾਂ ਪਾਣੀ ਕੱਢ ਦਾਂਗੇ। ਜਿਹੜੇ ਕੱਪੜਿਆਂ 'ਤੇ ਕੋਈ ਦਾਗ ਵਗੈਰਾ ਦਿਸਿਆ ਹੈ ਨਾ, ਜਿਹੜਾ ਲੱਗਾ ਵੀ ਨਹੀਂ ਸਾਫ਼ ਹੋਏ, ਅਤੇ ਉਹਨਾਂ ਨੂੰ ਆਪਾਂ ਹੱਥ ਦੇ ਨਾਲ ਮਲ ਦਾਂਗੇ ਸਾਬਣ ਲਾ ਕੇ ਬਰੱਸ਼ ਨਾਲ। ਅਤੇ ਲਓ ਜੀ, ਆਪਾਂ ਫਟਾਫਟ ਸਾਰੇ ਕੱਪੜੇ ਜਿਹੜੇ ਨਿਚੋੜ ਲਈਏ ਪਹਿਲਾਂ।
ਤੇ ਲਓ ਜੀ, ਆਪਾਂ ਜਿਹੜੇ ਕੱਪੜੇ ਜਾਣੀ ਕਿ ਮਸ਼ੀਨ ਦੇ ਵਿੱਚ ਧੁੱਪ ਗਏ ਸੀ, ਵਧੀਆ ਸਾਫ਼ ਹੋ ਗਏ ਸੀ, ਉਹਨਾਂ ਦਾ ਆਪਾਂ ਪਾਣੀ ਕੱਢ ਦਿੱਤਾ। ਅਤੇ ਬਾਕੀ ਜਿਹੜੇ ਕੱਪੜੇ ਜਿਵੇਂ ਹੁਣ ਨੂਰ ਦੀ ਯੂਨੀਫਾਰਮ ਹੋ ਗਈ ਹੈ ਨਾ, ਸ਼ਰਟ ਵਗੈਰਾ ਹੋ ਜਾਂਦੀ ਆ, ਉਹਦੇ ਡੈਡੀ ਦੇ ਕੁੜਤੇ ਪਜਾਮੇ ਹੋ ਗਏ ਜਾਂ ਸ਼ਰਟ ਵਗੈਰਾ ਹੋ ਗਈਆਂ, ਅਤੇ ਉਹ ਨਹੀਂ ਨਿਖਰਦੇ ਹੈਗੇ, ਜਿਵੇਂ ਕਾਲਰਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਨਾ ਹੀ ਪੈਂਦਾ ਹੈ ਨਾ, ਮਲਣਾ ਹੀ ਪੈਂਦਾ। ਅਤੇ ਲਓ ਜੀ, ਆਪਾਂ ਉਹ ਸਾਬਣ ਲਾ ਕੇ ਅਤੇ ਬਰੱਸ਼ ਦੇ ਨਾਲ ਚੰਗੀ ਤਰ੍ਹਾਂ ਮਲ ਦਿੰਦੇ ਹਾਂ, ਜਾਣੀ ਕਿ ਹੱਥ ਦੇ ਨਾਲ। ਅਤੇ ਫਿਰ ਆਪਾਂ ਇਹਨਾਂ ਦਾ ਵੀ ਪਾਣੀ ਕੱਢ ਕੇ ਅਤੇ ਮੈਂ ਜਿਹੜੇ ਕੱਪੜੇ ਬਾਅਦ 'ਚ ਪਾ ਦੂੰਗੀ ਸੁੱਕਣੇ, ਜਾਣੀ ਕਿ ਮਸ਼ੀਨ ਦੇ ਵਿੱਚ ਹੈ ਨਾ ਸੁਕਾ ਕੇ। ਅਤੇ ਲਓ ਜੀ, ਆਪਾਂ ਫਟਾਫਟ ਸਾਰੇ ਕੱਪੜੇ ਜਿਹੜੇ ਆ ਧੋ ਲਈਏ। ਅਤੇ ਲਓ ਜੀ, ਆਪਾਂ ਕੱਪੜੇ ਜਿਹੜੇ ਇੱਥੇ ਤਕਰੀਬਨ ਸਾਰੇ ਆਪਣੇ ਧੁੱਪ ਗਏ ਨੇ ਅਤੇ ਬਸ ਹੁਣ ਰਹਿ ਗਏ ਸੀ ਇਕੱਲੇ ਪੋਣੇ, ਅਤੇ ਪੋਣੇ ਆਪਣੇ ਇੱਧਰ ਭਿੱਜੇ ਹੋਏ ਨੇ, ਤਕਰੀਬਨ ਪੋਣੇ ਵੀ ਧੁਫੇ ਹੀ ਹੋਏ ਨੇ। ਬਸ ਇਹਨਾਂ ਨੂੰ ਚੰਗੀ ਤਰ੍ਹਾਂ ਹੁਣ ਆਪਾਂ ਮਲ ਕੇ ਅਤੇ ਪਾਣੀ ਕੱਢ ਦਿੰਦੇ ਹਾਂ, ਜਾਣੀ ਕਿ ਪੋਣਿਆਂ ਦਾ ਵੀ। ਅਤੇ ਪੋਣੇ ਮੈਂ ਇਸ ਤਰੀਕੇ ਨਾਲ ਹੀ ਧੋਣੀ ਹੁੰਦੀ ਹਾਂ, ਅਤੇ ਪੋਣੇ ਵੀ ਮੇਰੇ ਦੋ ਦਿਨਾਂ ਦੇ ਹੋਏ ਪਏ ਨੇ, ਅਤੇ ਕਿਉਂਕਿ ਕੱਲ੍ਹ ਵੀ ਨਹੀਂ ਧੋਤੇ ਸੀਗੇ ਹੈ ਨਾ, ਅਤੇ ਫਿਰ ਤਾਂ ਕਰਕੇ ਅਤੇ ਕੱਪੜੇ ਵੀ ਮੇਰੇ ਕੱਲ੍ਹ ਨਹੀਂ ਧੋਤੇ ਸੀਗੇ ਅਤੇ ਅੱਜ ਧੋ ਰਹੀ ਹਾਂ ਮੈਂ ਦੋ ਦਿਨਾਂ ਦੇ। ਫਿਲਹਾਲ ਅੱਜ ਮੈਂ ਧੋਂਦੀ ਧੋਂਦੀ ਇਹ ਚੀਜ਼ ਸੋਚ ਰਹੀ ਸੀ ਕਿ ਨਹੀਂ, ਮੈਂ ਡੇਲੀ ਦੀ ਡੇਲੀ ਧੋਇਆ ਕਰਾਂ, ਫਿਰ ਜ਼ਿਆਦਾ ਹੋ ਜਾਂਦੇ ਨੇ।
ਤੇ ਲਓ ਜੀ, ਇੱਥੇ ਆਪਾਂ ਕੱਪੜਿਆਂ ਦਾ ਪਾਣੀ ਸਾਰਿਆਂ ਦਾ ਕੱਢ ਲਿਆ ਸੀਗਾ ਤੇ ਹੁਣ ਆਪਣੇ ਕੱਪੜੇ ਜਿਹੜੇ ਮਸ਼ੀਨ ਦੇ ਵਿੱਚ ਪਾ ਦਿੱਤੇ ਨੇ, ਕੱਪੜੇ ਸੁੱਕ ਰਹੇ ਨੇ। ਤੇ ਜਦ ਤੱਕ ਕੱਪੜਿਆਂ ਨੂੰ ਗੇੜਾ ਆਊਗਾ ਤੇ ਮੈਂ ਕਿਹਾ ਵੀ ਚਲੋ ਮੈਂ ਪੋਣੇ ਜਿਹੜੇ ਉਹ ਮਸਲ ਲਾਂ ਇੱਥੇ ਬੈਠ ਕੇ। ਤੇ ਲਓ ਜੀ, ਆਪਾਂ ਚੰਗੀ ਤਰ੍ਹਾਂ ਹੁਣ ਫਟਾਫਟ ਜਿਹੜੇ ਪੋਣੇ ਸੀ ਧੋ ਲੈਂਦੇ ਹਾਂ। ਤੇ ਪੋਣੇ ਪਹਿਲਾਂ ਗਰਮ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਜਿਵੇਂ ਭਿਉਂ ਦਿੰਦੇ ਹਾਂ ਆਪਾਂ ਹੈ ਨਾ, ਇੱਕ ਉਬਾਲਾ ਦਵਾ ਦਿੰਦੇ, ਪਾਣੀ ਪੂਰਾ ਰਿੱਝਦਾ ਹੁੰਦਾ। ਤੇ ਇਸ ਤਰੀਕੇ ਦੇ ਨਾਲ ਜਦੋਂ ਆਪਾਂ ਪੋਣੇ ਧੋਂਦੇ ਹਾਂ ਤਾਂ ਪੋਣਿਆਂ ਦੇ ਵਿੱਚ ਨਾ ਤਾਂ ਚਿਕਨਾਹਟ ਰਹਿੰਦੀ ਹੈ, ਜਾਣੀ ਕਿ ਚਿਕਨਾਈ ਰਹਿੰਦੀ ਹੈ, ਅਤੇ ਨਾ ਹੀ ਸਮੈਲ ਹੁੰਦੀ ਹੈ ਪੋਣਿਆਂ ਦੇ ਵਿੱਚ, ਅਤੇ ਪੋਣੇ ਵਧੀਆ ਸੋਹਣੇ ਨਿੱਖਰ ਜਾਂਦੇ ਨੇ। ਅਤੇ ਲਓ ਜੀ, ਆਪਾਂ ਨਾਲੇ ਕੋਈ ਜ਼ਿਆਦਾ ਟਾਈਮ ਵੀ ਨਹੀਂ ਲੱਗਿਆ ਇਹਨਾਂ ਨੂੰ ਹੈ ਨਾ ਮਸਲਣ 'ਤੇ। ਅਤੇ ਲਓ ਜੀ, ਆਪਣੇ ਜਿਹੜੇ ਪੋਣੇ ਸੀਗੇ ਉਹ ਵੀ ਆਪਾਂ ਚੰਗੀ ਤਰ੍ਹਾਂ ਨਿਚੋੜ ਲਏ ਨੇ। ਅਤੇ ਪੋਣੇ ਤਾਂ ਮੈਂ ਮਸ਼ੀਨ ਦੇ ਵਿੱਚ ਨਹੀਂ ਸੁਕਾਉਂਦੀ ਹੁੰਦੀ, ਅਤੇ ਪੋਣੇ ਆਪਾਂ ਧੋ ਕੇ ਇਸ ਤਰ੍ਹਾਂ ਹੀ ਰੱਖ ਲਏ ਨੇ। ਅਤੇ ਲਓ ਜੀ, ਉੱਧਰ ਆਪਣੇ ਨਾ ਕੱਪੜੇ ਸੁੱਕ ਰਹੇ ਸੀਗੇ, ਨਾਲ ਨਾਲ ਮੈਂ ਕੱਪੜੇ ਜਿਹੜੇ ਮਸ਼ੀਨ ਦੇ ਵਿੱਚ ਸੁਕਾ ਰਹੀ ਸੀ ਅਤੇ ਨਾਲ ਨਾਲ ਮੈਂ ਪੋਚੇ ਲਗਾ ਰਹੀ ਸੀ। ਅਤੇ ਲਓ ਜੀ, ਅੰਦਰ ਤਾਂ ਮੈਂ ਪੋਚਾ ਲਗਾ ਲਿਆ ਸੀ, ਅੰਦਰੋਂ ਮੈਂ ਕੋਈ ਵੀ ਵਲੋਗ ਨਹੀਂ, ਜਾਣੀ ਕਿ ਵੀਡੀਓ ਨਹੀਂ ਬਣਾਈ ਹੈਗੀ, ਕਿਉਂਕਿ ਫਿਰ ਵਲੋਗ ਜ਼ਿਆਦਾ ਵੱਡਾ ਹੋ ਜਾਣਾ ਸੀਗਾ ਤਾਂ ਕਰਕੇ। ਅਤੇ ਲਓ ਜੀ, ਆਪਾਂ ਹੁਣ ਫਟਾਫਟ ਬਾਹਰ ਵੀ ਪੋਚਾ ਲਗਾ ਦਿੰਦੇ ਹਾਂ। ਅੰਦਰ ਆਪਾਂ ਪੋਚਾ ਲਗਾ ਦਿੱਤਾ ਅਤੇ ਹੁਣ ਆਪਾਂ ਫਟਾਫਟ ਲਗਾਉਂਦੇ ਹਾਂ ਜੀ ਬਾਹਰ ਇੱਥੇ ਚੌਂਤਰੇ 'ਚ ਪੋਚਾ। ਤੇ ਲਓ ਜੀ, ਹੁਣ ਨਾ ਸਰਦੀ ਕਰਕੇ ਜਿਹੜੇ ਸਾਫ਼ ਸਫਾਈਆਂ ਦੇ ਕੰਮ ਨੇ ਇਹ ਆਪਾਂ ਹੁਣ ਬਾਅਦ ਵਿੱਚ ਨਿਬੇੜਦੇ ਹੁੰਦੇ ਹਾਂ, ਅਤੇ ਗਰਮੀ ਦੇ ਵਿੱਚ ਇਹ ਆਪਾਂ ਕੰਮ ਜਿਹੜੇ ਪਹਿਲਾਂ ਕਰ ਲੈਂਦੇ ਹਾਂ ਅਤੇ ਰੋਟੀ ਪਾਣੀ ਦਾ ਕੰਮ ਆਪਾਂ ਹੈ ਨਾ ਬਾਅਦ ਵਿੱਚ ਕਰਦੇ ਹਾਂ। ਅਤੇ ਸਰਦੀ ਦੇ ਵਿੱਚ ਇਸ ਤਰ੍ਹਾਂ ਹੋ ਜਾਂਦਾ ਵੀ ਫਿਰ ਦਿਨ ਛੋਟੇ ਹੁੰਦੇ ਨੇ, ਅਤੇ ਫਿਰ ਮੈਨੂੰ ਐਂ ਹੁੰਦਾ ਕਿ ਮੈਂ ਆਪਣੇ ਜਿਹੜਾ ਸਾਫ਼ ਸਫਾਈਆਂ ਨੂੰ ਲੱਗ ਗਈ ਤਾਂ ਫਿਰ ਰੋਟੀ ਲੇਟ ਹੋ ਜੂਗੀ। ਇਸ ਕਰਕੇ ਫਿਰ ਮੈਂ ਪਹਿਲਾਂ ਜਦੋਂ ਨੂਰ ਸਕੂਲ ਜਾਂਦਾ ਜਦੀ ਮੈਂ ਰੋਟੀ ਬਣਾ ਲੈਂਦੀ ਹਾਂ ਸਭ ਦੀ, ਅਤੇ ਸਾਰਿਆਂ ਨੂੰ ਰੋਟੀ ਵਗੈਰਾ ਜਦੀ ਖਵਾ ਦਿੰਦੀ ਹਾਂ ਅਤੇ ਫਿਰ ਬਾਅਦ ਵਿੱਚ ਸਾਫ਼ ਸਫਾਈਆਂ ਨੂੰ ਲੱਗਦੀ ਹੁੰਦੀ ਹਾਂ। ਅਤੇ ਲਓ ਜੀ, ਆਪਾਂ ਨਾ ਪੋਚਾ ਲਗਾ ਦਿੱਤਾ ਸੀ ਉੱਧਰ, ਅਤੇ ਬਸ ਹੁਣ ਮੈਂ ਇੱਥੋਂ ਜਾਣੀ ਕਿ ਆਪਣਾ ਗੇਟ ਤੋਂ ਜਿਹੜੀ ਸਾਫ਼ ਸਫਾਈ ਆ, ਜਾਣੀ ਕਿ ਇੱਥੋਂ ਫਰਸ਼ ਵਗੈਰਾ ਧੋ ਦਿੰਦੀ ਹਾਂ। ਅਤੇ ਲਓ ਜੀ, ਸਰਦੀ ਦੇ ਵਿੱਚ ਮੈਂ ਇਸ ਤਰੀਕੇ ਦੇ ਨਾਲ ਹੀ ਆਪਣੇ ਜਿਹੜੇ ਹੈ ਨਾ ਘਰ ਦੇ ਸਾਰੇ ਕੰਮ ਜਿਹੜੇ ਮੈਨੇਜ ਕਰਦੀ ਹਾਂ, ਚਾਹੇ ਉਹ ਸਾਫ਼ ਸਫਾਈ ਦੇ ਹੋਣ ਅਤੇ ਚਾਹੇ ਉਹ ਬੱਚੇ ਨੂੰ ਸਕੂਲ ਭੇਜਣ ਦਾ ਹੋਵੇ ਕੰਮ ਅਤੇ ਚਾਹੇ ਉਹ ਪਸ਼ੂਆਂ ਦੀ ਸਾਂਭ ਸੰਭਾਲ ਹੋਵੇ ਹੈ ਨਾ, ਜਾਣੀ ਕਿ ਪੂਰੇ ਘਰ ਦੇ ਜਿਹੜੇ ਕੰਮਕਾਰ ਆ ਸਾਰੇ ਹੈ ਨਾ, ਅਤੇ ਇਕੱਲੀ ਜਾਣੀ ਇਸ ਤਰੀਕੇ ਨਾਲ ਹੀ ਮੈਨੇਜ ਕਰ ਲੈਂਦੀ ਹਾਂ ਮੈਂ, ਕਿਉਂਕਿ ਮੈਂ ਸਵੇਰੇ ਸਵਖਤੇ ਸਾਢੇ ਤਿੰਨ ਵਜੇ ਤੱਕ ਉੱਠ ਜਾਂਦੀ ਹਾਂ। ਸਾਢੇ ਤਿੰਨ ਵਜੇ ਉੱਠ ਕੇ ਅਤੇ ਫਿਰ ਮੈਂ ਛੇ ਵਜੇ ਤੱਕ ਮੇਰੇ ਜਿਹੜੇ ਪਸ਼ੂਆਂ ਦੇ ਕੰਮਕਾਰ ਹੁੰਦੇ ਨੇ, ਧਾਰਾਂ ਵਗੈਰਾ ਕੱਢਣੀਆਂ, ਸੰਨੀ ਕਰਨੀ ਉਹਨਾਂ ਨੂੰ ਹੈ ਨਾ, ਕੱਖ ਕੰਡਾ ਪਾਉਣਾ, ਫੀਡ ਵਗੈਰਾ ਜੋ ਵੀ ਹੈ ਨਾ। ਅਤੇ ਗੋਹਾ ਚੱਕਣਾ ਅਤੇ ਉਸ ਤੋਂ ਬਾਅਦ ਫਿਰ ਆਣ ਕੇ ਮੈਂ ਇੱਧਰ ਜਾਣੀ ਕਿ ਆਪਣਾ ਚਾਹ ਪਾਣੀ ਬਣਾਉਣਾ ਅਤੇ ਬੱਚੇ ਨੂੰ ਤਿਆਰ ਕਰਨਾ ਅਤੇ ਫਿਰ ਉਸ ਤੋਂ ਬਾਅਦ ਫਿਰ ਮੇਰੇ ਜਾਣੀ ਕਿ ਹੈ ਨਾ ਰੋਟੀ ਪਾਣੀ ਦਾ ਕੰਮ ਨਿਬੇੜ ਕੇ ਫਿਰ ਫਿਰ ਪਸ਼ੂਆਂ ਵੱਲ ਜਾਂਦੀ, ਉੱਧਰੋਂ ਸਾਫ਼ ਸਫਾਈ ਕਰਦੀ ਹਾਂ ਅਤੇ ਉਸ ਤੋਂ ਬਾਅਦ ਫਿਰ ਮੈਂ ਆਪਣੇ ਇਸ ਘਰ ਦੀ ਜਾਣੀ ਕਿ ਹੈ ਨਾ ਇੱਧਰੋਂ ਸਾਫ਼ ਸਫਾਈ ਸ਼ੁਰੂ ਹੁੰਦੀ ਹੈ ਮੇਰੀ। ਅਤੇ ਲਓ ਜੀ, ਇੱਥੇ ਆਪਾਂ ਕੱਪੜੇ ਵੀ ਧੋ ਕੇ ਸੁੱਕਣੇ ਪਾ ਦਿੱਤੇ ਨੇ ਅਤੇ ਆਪਣੇ ਅੰਦਰੋਂ ਬਾਹਰੋਂ ਸਾਰੇ ਜਾਣੀ ਕਿ ਪੂਰੇ ਘਰ ਦੀ ਜਿਹੜੀ ਸਾਫ਼ ਸਫਾਈ ਹੋ ਚੁੱਕੀ ਆ ਪਸ਼ੂਆਂ ਵੱਲੋਂ ਵੀ। ਅਤੇ ਹੁਣ ਮੈਂ ਬੈਠ ਕੇ ਤਕਰੀਬਨ ਟਾਈਮ ਜਿਹੜਾ ਇੱਕ ਵੱਜ ਗਿਆ ਸੀ। ਦੇਖੋ ਜੀ, ਸਾਢੇ ਤਿੰਨ ਵਜੇ ਦੀ ਲੱਗੀ ਅਤੇ ਇੱਕ ਵਜੇ ਤੱਕ ਮੇਰੇ ਘਰ ਦੇ ਜਿਹੜੇ ਕੰਮ ਖਤਮ ਹੋਏ ਆ। ਅਤੇ ਹੁਣ ਮੈਂ ਬੈਠ ਕੇ ਜਾਣੀ ਕਿ ਸੋਰੀ ਨਹਾ ਧੋ ਕੇ ਅਤੇ ਹੁਣ ਮੈਂ ਬੈਠ ਕੇ ਨਾਲੇ ਤਾਂ ਪੀਊਂਗੀ ਚਾਹ ਅਤੇ ਨਾਲੇ ਆਪਣਾ ਜਿਹੜਾ you tube ਦਾ ਕੰਮ ਉਹ ਦੇਖੂੰਗੀ, ਜਾਣੀ ਕਿ ਵਲੋਗ ਐਡਿਟ ਕਰੂੰਗੀ। ਠੀਕ ਹੈ ਜੀ, ਅਤੇ ਆਪਾਂ ਹੁਣ ਅੱਜ ਦੇ ਵਲੋਗ the and ਇੱਥੇ ਹੀ ਕਰਦੇ ਹਾਂ ਅਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਜਿਹੜਾ ਵਲੋਗ ਆ ਉਹ ਪਸੰਦ ਆਇਆ ਹੋਊਗਾ। ਜੇਕਰ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜਿਹੜੇ ਵੀ ਭੈਣ ਭਰਾ ਚੈਨਲ 'ਤੇ ਪਹਿਲੀ ਵਾਰ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਮਿਲਦੇ ਹਾਂ ਜੀ ਆਪਾਂ ਨੈਕਸਟ ਵਲੋਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।